ਨਮਸਕਾਰ ਜੀ, welcome Samana Today news. ਰੋਜ਼ਾਨਾ ਹੀ ਝੋਨਾ ਲਗਾਉਣ ਵਾਲੇ ਮਜ਼ਦੂਰਾਂ ਤੋਂ ਜ਼ਹਿਰੀਲੀ ਚੀਜ਼ ਖਾਣ ਦੇ ਵੱਧ ਰਹੇ ਹਨ ਮਾਮਲੇ। ਅੱਜ ਕੱਲ੍ਹ ਝੋਨਾ ਲਗਾਉਣ ਲਈ ਕਿਸਾਨ ਪ੍ਰਵਾਸੀ ਮਜ਼ਦੂਰਾਂ ਤੋਂ ਝੋਨਾ ਲਗਵਾਇਆ ਜਾਂਦਾ ਹੈ, ਪਰ ਮਜ਼ਦੂਰਾਂ ਵੱਲੋਂ ਜ਼ਹਿਰੀਲੀ ਚੀਜ਼ ਖਾਣ ਦੇ ਮਰੀਜ਼ਾਂ ਦੀ ਸੰਖਿਆ ਵੱਧ ਰਹੀ ਹੈ। ਅੱਜ ਵੀ ਸਿਵਲ ਹਸਪਤਾਲ ਵਿੱਚ ਇੱਕ ਮਜ਼ਦੂਰ ਜ਼ਹਿਰੀਲੀ ਚੀਜ਼ ਖਾਧੀ ਗਈ ਅਤੇ ਉਸ ਨੂੰ ਹਸਪਤਾਲ ਲਿਆਂਦਾ ਗਿਆ। ਬਾਅਦ ਵਿੱਚ ਉਸ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ। ਡਾਕਟਰ ਹਰਪ੍ਰੀਤ ਕੌਰ ਨੇ ਦੱਸਿਆ ਕਿ ਮਰੀਜ਼ ਨੂੰ ਖਾਣਾ ਖਾਣ ਅਤੇ ਲਿਕੁਇਡ ਚੀਜ਼ ਖਾਣ ਵਿੱਚ ਦਿੱਕਤ ਆ ਰਹੀ ਸੀ, ਇਸ ਕਰਕੇ ਉਸ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ऊपर देखिए आप। क्या नाम है तुम्हारा?
दीपक कुमार।
है दीपक, कहाँ के रहने वाले हो?
उत्तर प्रदेश।
कौन सा जिला है?
बांदा जिला।
बांदा। कहाँ पे काम कर रहे थे खेत में? जीरी कहाँ लगा रहे थे?
जीरी खेत में लगा रहे
कौन से गांव में?
थे। ये समाना में।
समाना में लगा रहे थे। तो किस जानवर ने काटा आपको?
सांप ने काटा।
कितना बड़ा था?
इतना बड़ा था, उसको उठा के फेंक दिए।
जीरी लगा रहे थे आप उस टाइम?
राजू राजू।
राजू, ये क्या लगते हैं आपके?
हमारे मामा लगते हैं।
भाई लगे मतलब?
रिश्ते माँ हमारे घर वाली के।
चलो बताओ क्या हुआ ऐसे खेत में, क्या काम कर रहा था?
खेत में जीरी लगा रहे थे।
हम्म।
जीरी लगाने में गुच्छी थी, गुच्छी में जो है इतना बड़ा इतना बड़ा था जो है छोटा सा।
हम्म। हम्म।
और जब जब काट लिया तो पानी में तैरने लगा है, तो उसको गुच्छी में उठा के बगल में सूखी जगह में फेंक दिया है।
ठीक।
ਦੱਸਦੀ ਆ ਮੈਂ ਅੱਧੇ ਘੰਟੇ 'ਚ। ਹਾਂ ਦੇਖੋ, ਇਹ ਆਇਆ ਸੀਗਾ, ਕਹਿੰਦਾ ਮੈਂ ਖੇਤਾਂ 'ਚ ਕੰਮ ਕਰਦਾ ਪਿਆ ਸੀ ਤੇ ਇੱਕਦਮ ਪਾਣੀ ਦੇ ਵਿੱਚੋਂ ਕੋਈ, ਜਾਂ ਤਾਂ ਕਹਿੰਦਾ ਵੀ ਸੱਪ ਦਾ ਬੱਚਾ ਸੀਗਾ, ਦਸ ਇੰਚ ਦਾ ਹੋਏਗਾ, ਕਾਲੇ ਰੰਗ ਦਾ, ਜਾਂ ਕਹਿੰਦਾ ਕੋਈ ਜ਼ਹਿਰੀਲਾ ਜਾਨਵਰ ਸੀ, ਜਿਹਨਾਂ ਕਿ ਮੇਰੀ ਚੂ- ਚੀਚੀ ਉਂਗਲ ਤੇ ਕੱਟਿਆ। ਕੱਟਿਆ ਵੀ ਇਹਨੂੰ ਮਹਿਸੂਸ ਨਹੀਂ ਹੋਇਆ, ਇਹਨੂੰ ਜਲਨ ਜੀ ਮਹਿਸੂਸ ਹੋਈ। ਤੇ ਜਿਹੜਾ ਇਹਦਾ ਨਾਲ ਵਾਲਾ ਕੰਮ ਕਰ ਰਿਹਾ ਸੀ, ਉਹ ਕਹਿੰਦਾ ਮੈਨੂੰ ਏਦਾਂ ਲੱਗਿਆ ਵੀ ਜਿਵੇਂ ਸੱਪ ਦਾ ਬੱਚਾ ਹੁੰਦਾ ਹੈ। ਤੇ ਸਾਡੇ ਕੋਲ ਆਇਆ ਤਾਂ ਅਸੀਂ ਇਹਦਾ ਜੋ ਵੀ ਫਸਟ ਏਡ ਦਿੱਤੀ ਸੀਗੀ। ਬਲੱਡ ਪ੍ਰੈਸ਼ਰ ਵੀ ਠੀਕ ਹੈ, ਪਲਸ ਵੀ ਠੀਕ ਹੈ, ਆਕਸੀਜਨ ਸੈਚੂਰੇਸ਼ਨ ਬਿਲਕੁਲ ਠੀਕ ਹੈ। ਲੇਕਿਨ ਇਹ ਥੋੜਾ ਜਿਹਾ ਕੰਪਲੇਨ ਕਰ ਰਿਹਾ ਸੀਗਾ ਕਿ ਮੈਨੂੰ ਇਦਾਂ ਇਹ ਕਹਿ ਰਿਹਾ ਸੀਗਾ ਕਿ ਅਹ, ਪਾਣੀ ਲੰਘਾਉਣ 'ਚ ਤੇ ਥੁੱਕ ਲੰਘਾਉਣ 'ਚ ਦਿੱਕਤ ਆ ਰਹੀ ਹੈ। ਫਿਰ ਅਸੀਂ ਫਲੂਇਡ ਵਗੈਰਾ ਲਗਾ ਕੇ ਇਹਨੂੰ ਰੈਫਰ ਕਰਤਾ ਰਜਿੰਦਰਾ ਵੀ ਅਗਰ ਕੋਈ ਐਸੀ ਚੀਜ਼ ਆਂਦੀ ਹੈ ਵੀ ਸਾਡੇ ਹੱਥਾਂ ਚੋਂ ਬਾਹਰ ਨਾ ਹੋ ਜਾਏ ਮਰੀਜ਼, ਤਾਂ ਉੱਥੇ ਇਹਦਾ ਪ੍ਰੋਪਰ ਇਲਾਜ ਹੋ
ਓਕੇ, thank you.